ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ ਦੋਸਤੋ ਪਹੁੰਚੇ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਦੋਸਤੋ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਵੈੜ ਦਿਖਾਉਣੀ ਆ, ਬਿਲਕੁਲ ਤਾਜੀ ਸੂਈ ਸਵਾਈ ਆ। ਇੱਕ ਮੱਝ ਗੱਭਣ ਆ ਤੇ ਇੱਕ ਮੱਝ ਬਿਲਕੁਲ ਤਾਜੀ ਸੂਈ ਆ। ਤਿੰਨ ਪਸ਼ੂ ਆ, ਤਿੰਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਬਾਈ ਬਲਵਿੰਦਰ ਸਿੰਘ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਜੀ, 12 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 11 ਕੁ ਵਜੇ ਦਾ ਸਮਾਂ। ਐਨੀਮਲ ਹਰ ਵਾਰ ਦੋਸਤੋ ਚੰਗੇ ਹੁੰਦੇ ਆ, ਬਾਕੀ ਜਿੰਨਾ ਦੁੱਧ ਦੱਸਿਆ ਜਾਂਦਾ ਉਹਦੀ ਤਸੱਲੀ ਪੁਸ਼ਟੀ ਤੁਸੀਂ ਘਰ ਆਣ ਕੇ ਕਰ ਲਿਓ, ਵੀਡੀਓ ਕਾਲ ਤੇ ਕਰਵਾ ਲਿਓ ਜਿਹੜਾ ਵੀਰ ਨਹੀਂ ਪਹੁੰਚ ਸਕਦਾ। ਆਨਲਾਈਨ ਜਿਹੜਾ ਦੋਸਤੋ ਸੌਦਾ ਦਿੱਤਾ ਜਾਊਗਾ, ਜਿੰਨਾ ਤੁਹਾਨੂੰ ਦੱਸਿਆ ਜਾਊਗਾ ਉਹਨੂੰ ਆਪਦਾ ਤੁਸੀਂ ਵੈਰੀਫਾਈ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਬਲਵਿੰਦਰ ਸਿੰਘ ਸੰਧੂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਜਿੰਨਾ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, welcome ਜੀ, welcome.
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਰਾਜ ਸਿੰਘ, ਤੁਸੀਂ ਸੁਣਾਓ?
ਠੀਕ ਠਾਕ ਵੀਰ ਜੀ।
ਹਾਂ।
ਅੱਛਾ ਵੀਰ, ਅੱਜ ਪਸ਼ੂ ਆਪਣੇ ਕੋਲ ਤਿੰਨ ਵਿਕਾਊ ਆ।
ਤਿੰਨ ਆ ਸੰਧੂ ਸਾਹਿਬ।
ਤੇ ਦੋ ਨਗ ਤਾਂ ਬਿਲਕੁਲ ਸੂਏ ਸਵਾਏ ਤੇ ਇੱਕ ਗੱਭਣ।
ਇੱਕ ਗੱਭਣ ਵਿਚਲੀ ਮੈਂਹ ਗੱਭਣ ਆ।
ਆ।
ਗਾਂ ਜਿਹੜੀ ਉਹ ਕੱਲ ਐ ਵੇਲੇ ਦੀ ਸੂਈ ਆ।
ਠੀਕ ਆ ਜੀ।
ਤੇ ਮੈਂਹ ਜਿਹੜੀ ਆ ਅੱਜ ਨੂੰ 3 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂ।
ਐ ਪੂਰੇ ਵੈਸੇ ਤਾਂ ਚਲੋ ਹਰ ਵਾਰ ਤਸੱਲੀ ਵਾਲੇ ਪਸ਼ੂ ਹੁੰਦੇ ਆ।
ਹਾਂ, ਨਹੀਂ ਗਰੰਟੀ ਵਾਲਾ ਮਾਲ ਆ ਕੇ।
ਬਿਲਕੁਲ, ਕਿਹੜਾ ਕੋਈ ਕੰਮ ਲੰਮੇ ਸਮੇਂ ਤੋਂ ਤੁਸੀਂ ਕਰਦੇ ਆਉਂਦੇ ਜੇ ਨਾਲੇ।
ਗਰੰਟੀ ਤਿੰਨੇ। ਹਾਂਜੀ ਹਾਂਜੀ।
ਤੇ ਪਹਿਲੇ ਨੰਬਰ ਤੋਂ ਵੀਰ ਇੱਥੋਂ ਸਟਾਰਟ ਕਰ ਲਈਏ, ਮੱਝ ਦਿਖਾ ਦਈਏ ਆਪਾਂ ਸਟਾਰਟਿੰਗ ਤੋਂ।
ਇੱਥੋਂ ਕਰ, ਹਾਂਜੀ ਮੈਂ ਦਿਖਾ ਰਹੀ।
ਤੇ ਇਹ ਕੀ ਡਿਟੇਲ ਆ, ਸੂਆ ਤੁਸੀਂ ਦੱਸਤਾ ਇਹਦਾ?
ਇਹ ਸੂਆ ਦੂਜਾ ਸੂਈ ਜੇ, ਤੇ ਪਹਿਲਾਂ ਨੇ ਦੁੱਧ ਕੱਢਿਆ ਸੀ 13 ਕਿਲੋ।
ਅੱਛਾ। ਹੂੰ।
ਐਰਕੀ ਇਹਦੀ 15 ਤੋਂ 16 ਕਿਲੋ ਦੀ ਆਪਾਂ ਗਰੰਟੀ ਦਿਆਂਗੇ।
ਠੀਕ ਹੈ ਜੀ।
13 ਕਿਲੋ ਬੋਲਾ ਹੋਣ ਮੌਜੂਦਾ ਇਸ ਟਾਈਮ ਗਰੰਟੀ ਵਾਲਾ ਵਾ।
ਠੀਕ ਆ।
ਹਾਂ, ਜੇ ਕਹਿੰਦੇ ਆ।
ਅੱਜ ਦਿਨ ਵੀ 3 ਕੁ ਦਿਨ ਹੋ ਗਏ ਹਨਾ।
ਆਹ 3 ਦਿਨ ਹੋ ਗਏ ਆ।
ਠੀਕ ਹੈ ਜੀ।
ਇੱਥੇ ਕੋਈ ਚੋਊਗਾ 13 ਕਿਲੋ ਚਵਾਵਾਂਗੇ ਤੇ ਗਰੰਟੀ ਤੇ 12 ਦੇ ਭੇਜਾਂਗੇ।
ਹਾਂਜੀ। ਲਓ ਜੀ।
ਹਾਂਜੀ, ਤੇ ਚਵਾਈ ਚਵਈ ਦੀ ਗਰੰਟੀ ਆ।
ਸੋ ਦੋਸਤੋ ਘਰ ਦਾ ਦੁੱਧ ਜਿਹੜਾ ਹੁਣ ਵੀਰ ਕੋਈ ਬੌਲੇ ਦੇ ਵਿੱਚ ਮੰਨ ਲਏ, ਕਿਉਂਕਿ ਤੀਜੇ ਦਿਨ ਦੇ ਦੌਰਾਨ ਜਿਹੜਾ ਬੌਲਾ ਹੀ ਆਪਾਂ ਮੰਨਦੇ ਹਾਂ, ਚੌਥਾ ਦਿਨ ਵੀ ਬੌਲਾ ਹੌਲੀ ਹੌਲੀ ਬੌਲਿਓਂ ਬਾਹਰ ਪਸ਼ੂ ਆ ਜਾਂਦਾ ਚੌਥੇ ਪੰਜਵੇਂ ਦਿਨ 'ਚ। ਆਹ ਜਿਹੜਾ ਤੁਸੀਂ ਬੱਚੇ ਦੇ ਨਾਲ ਤੁਸੀਂ ਵੇਖ ਸਕਦੇ ਨਾੜੂ ਬੱਚੇ ਦੇ ਨਾਲ, ਮਗਰ ਕੱਟੀ ਆ ਗਈ ਇਹਦੇ ਹਨਾ।
ਕੱਟੀ ਬਹੁਤ ਚੰਗੀ ਕੱਟੀ, ਵੱਛੀ ਵੀ ਬੜੀ ਚੰਗੀ ਆ।
ਕੱਟੀ ਵੀ ਸ਼ਾਨਦਾਰ ਆ ਪੂਰੀ, ਮਗਰ ਕੱਟੀ ਆ ਪੂਰੀ ਪਲੀ ਕੱਟੀ ਆ, ਠੀਕ ਆ।
ਹਾਂਜੀ,
ਤੇ ਝੋਟੀ ਇਹ ਵੀਰ ਵਾ ਦੱਸਣ ਡਿਆ ਵੀ ਮੱਝ ਦੂਜਾ ਸੂਆ ਸੂਈ ਆ, ਠੀਕ ਆ।
ਫੜ
ਠੀਕ ਆ। ਆਹ ਮੂੰਹ ਮੱਥੇ ਤੋਂ ਜੇ, ਠੀਕ ਆ। ਠੀਕ ਆ। ਬਾਕੀ ਸੂਆ ਬਲਵਿੰਦਰ ਭਾਈ ਦੂਜਾ ਤੀਜਾ ਵੀ ਹੋ ਸਕਦੀ ਹੈ।
ਤੀਜਾ ਵੀ ਚਲੋ ਮੰਨ ਲਓ, ਤੀਜਾ ਵੀ ਮੰਨ ਲਓ, ਤੀਜੇ ਕਦੇ ਬੜੀ ਚੱਲੀ ਆ।
ਆ ਸੂਆ ਕੋਈ ਇੱਕ ਅੱਧਾ ਕੋਈ ਆਪਦੀ ਸਮਝ ਨਾਲ ਮੰਨ ਲੇ।
ਫੜ ਬਸ ਬਸ।
ਆਹ ਵੇਖੋ ਜੀ, ਤਾਂ ਦੁੱਧ ਹੁਣ 12 13 12 13 ਹੈ ਨਾ।
ਆ 13 ਕਿਲੋ ਘਰੇ ਚਵਾਵਾਂਗੇ ਤੇ ਗਰੰਟੀ ਤੇ 12 ਦੇ ਭੇਜਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੈ ਵੀ ਨਾਲੇ ਚਲੋ ਹਜੇ ਬੌਲਾ ਹੀ ਆ।
ਬੋਲਾ ਬੋਲਾ ਬੋਲਾ।
ਲਓ ਵੀ ਦੋਸਤੋ, ਪਿੱਠ ਪੁੜੇ ਦੀ ਵੀ ਚੰਗੀ ਆ, ਜੰਮੀ ਪਲੀ ਪੂਰੀ ਆ, ਤੁਸੀਂ ਆਪ ਦੇਖ ਲਓ, ਠੀਕ ਆ ਜੀ।
ਆ ਥਣ ਭਾਂਡੇ ਵਾਲੀ ਮੈਂ
ਅਡਰ ਕੁਆਲਿਟੀ ਚੰਗੀ ਆ ਤੇ ਚੰਗੀ ਤੰਦਰੁਸਤ ਪੂਰੀ, ਠੀਕ ਆ। ਮੂੰਹ ਮੱਥੇ ਦੀ ਆ ਸਿੰਗੀ ਸੁੰਗੀ ਬਹੁਤ ਸੋਹਣੀ ਤੇ ਥਣ ਭਾਂਡਾ ਬਹੁਤ ਖੂਬਸੂਰਤ।
ਠੀਕ ਆ। ਤੇ ਜਵਾਬ ਪਸਮਾ ਦੀ ਐਨ ਪੋਲੀ ਬਿਲਕੁਲ।
ਗਰੰਟੀ ਜੀ ਗਰੰਟੀ। ਹਾਂ, ਬਹੁਤ ਹੀ ਜ਼ਿਆਦੀ ਪੋਲੀ, ਬਹੁਤ ਹੀ ਜ਼ਿਆਦੀ।
ਠੀਕ ਆ ਜੀ, ਠੀਕ ਆ ਜੀ, ਲਿਆਓ ਤੋਰ ਦਈਏ, ਆ ਜਾਓ।
ਚੱਲ ਸੁਮਨ ਤੋਰ।
ਠੀਕ ਆ। ਸੋ ਕੱਦ ਜਿਹੜਾ ਦੋਸਤੋ ਉੱਚੇ ਕੱਦ ਕਾਠ ਦੇ ਵਿੱਚ ਆ।
ਵੱਡੀ ਝੋਟੀ।
ਠੀਕ ਆ, ਵੱਡੀ ਮੱਝ ਕਾਫੀ ਖੂਬਸੂਰਤ ਆ, ਚਲੋ ਵੱਡੀ ਆ, ਕੱਦ ਕਾਠ ਬਹੁਤ ਸੋਹਣਾ ਹੈ, ਬਾਕੀ ਪਲੀ ਪੁਲੀ ਚੰਗੀ ਆ, ਰਾਜੀ ਆ, ਵਜਨਦਾਰ ਫੁੱਲ।
ਸਹਿਜੇ ਸਹਿਜੇ ਤੋਰਨੀ ਆ ਪ੍ਰੇਮ ਨਾਲ, ਸਹਿਜੇ।
ਠੀਕ ਆ ਜੀ। ਵੈਸੇ ਜਿਵੇਂ ਪਸ਼ੂ ਕਈ ਵਾਰ ਸੂਣ ਤੋਂ ਬਾਅਦ, ਠੀਕ ਆ ਜੀ ਦੋਸਤੋ, ਸੂਹ ਦੇ ਵਿੱਚ ਆ ਜਾਂਦੇ ਆ, ਐਸੇ ਜਿਹੜਾ ਮਹਿਸੂਸ ਨਹੀਂ ਕਰਾਉਂਦੀ ਗੀ ਸੂਣ ਤੋਂ ਬਾਅਦ, ਬਿਲਕੁਲ ਜਿਉਂ ਦੀ ਤਿਉਂ ਜਿਹੜੀ ਸਿਹਤ ਹੈਗੀ ਆ ਪੂਰੀ ਬਰਕਰਾਰ।
ਹਾਂ,
ਤੇ ਇੱਧਰ ਦੇਖੋ,
ਸਹਿਜੇ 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 ਸਹਿਜੇ।
ਠੀਕ ਆ, ਚੌਰਸ ਲੇਵਾ ਬਿਲਕੁਲ, ਥਣ ਥੁਣ ਬਹੁਤ ਸ਼ਾਨਦਾਰ, ਵਿੱਥ ਵਿਰਲ ਜਿਹੜੀ ਆ ਦੋਸਤੋ ਕਾਫੀ ਸੋਹਣੀ ਹੈ। ਠੀਕ ਆ ਜੀ, ਵੰਡ ਵੁੰਡ ਕਾਫੀ ਸੋਹਣੀ ਆ ਥਣਾਂ ਦੀ ਆਪਸੀ। ਤੇ ਆ ਲਓ, ਠੀਕ ਆ। ਸੋ 13 ਕਿਲੋ ਦੋਸਤੋ ਸਟਾਰਟਿੰਗ ਕਾਫੀ ਕਮਾਲ ਦੀ ਆ, 13 ਕਿਲੋ ਹੁਣ ਜਿਹੜੀ ਬੌਲੇ ਤੋਂ ਸਟਾਰਟ ਹੋਈ ਆ। ਤੇ ਜਿਹੜਾ ਵੀਰ ਕੋਈ ਆਨਲਾਈਨ ਖਰੀਦੂਗਾ, ਚਾਹੇ ਵੀਰ ਕੋਈ 12 ਕਿਲੋ ਮੰਨ ਕੇ ਤੁਸੀਂ ਖਰੀਦ ਲਿਓ, ਜਿਹੜਾ ਕੋਈ ਘਰੇ ਆਉਂਦਾ ਤੇ 13 ਕਿਲੋ ਦੋਸਤੋ ਹੁਣ ਦੋ ਡੰਗ ਦੀ ਤੁਸੀਂ ਚਵਾਈ ਕਰੋਗੇ ਇਸ ਮੱਝ ਦੇ ਥੱਲਿਓਂ। ਠੀਕ ਆ। ਸੋ ਥਣ ਭਾਂਡਾ ਖੂਬਸੂਰਤ ਆ, ਜੇਕਰ ਅੱਜ ਦੋਸਤੋ ਇੰਨਾ ਬੌਲਾ ਤਾਂ ਦੁੱਧ ਦੀ ਚੰਗੀ ਖਾਸੀ ਉਮੀਦ ਕਰ ਸਕਦੇ ਆ, ਪਰ ਉਧਰੋਂ ਵੀ ਦੋਸਤੋ ਕੋਈ ਵੀਰ ਚੰਗੀ ਸਾਂਭ ਸੰਭਾਲ ਵਾਲਾ ਟੱਕਰੂ ਇਹਨੂੰ, ਖਰੀਦਦਾਰ ਚੰਗੀ ਸੇਵਾ ਕਰੂਗਾ ਤਾਂ ਮੈਨੂੰ ਲੱਗਦਾ ਦੁੱਧ ਚੰਗਾ ਸੋਹਣਾ ਪਾ ਦੂਗੀ। ਠੀਕ ਆ। ਹਵਾਨਾ ਜਿੰਨਾ ਕੁ ਅਗਾਂਹ ਨੂੰ ਓਨਾ ਕੁ ਪਿੱਛੇ ਨੂੰ ਬਣਤਰ ਬਣ ਕੇ ਤਿਆਰ ਹੈ ਇਸ ਮੱਝ ਦੀ। ਠੀਕ ਹੈ।
ਹੜ।
ਲਓ ਜੀ, ਤੇ ਕਿੰਨਾ ਮੁੱਲ ਭਾਜੀ ਬਲਵਿੰਦਰ ਸਿੰਘ ਇਹਦਾ ਫਿਰ?
ਸੰਧੂ ਸਾਹਿਬ ਡਿਮਾਂਡ 1.10 ਤੇ 5000 ਲੈਸ 1.5 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ, ਮਾਨ ਜ਼ਰੂਰ ਕਰਾਂਗੇ, ਵੱਧ ਤੋਂ ਵੱਧ ਕਰਾਂਗੇ।
ਹਾਂਜੀ, 1.5 ਚੋਂ ਵੀ ਮਾਨਤਾਨ। ਠੀਕ ਹੈ ਜੀ। ਲਓ ਵੀ 1,10,000 ਦੋਸਤੋ ਮੰਗ ਆ, ਡਿਮਾਂਡ ਆ, 1.5 ਜਿਹੜੀ ਹਾਂ ਨਾ ਹੈਗੀ ਆ। ਠੀਕ ਆ। ਉਹਦੇ ਚੋਂ ਵੀ ਜਿਹੜਾ ਮਾਨਤਾਨ ਕੀਤਾ ਜਾਊ, ਕਿਸੇ ਵੀਰ ਦਾ ਕੋਈ ਫਿਕਸ ਨਹੀਂ ਹੈਗਾ, ਕੋਈ ਛੋੜ ਛੱਪਾ ਜਿੰਨਾ ਵੀ ਹੋ ਸਕਦਾ ਹੋਇਆ, ਗੁੰਜਾਇਸ਼ ਜਿੰਨੀ ਵੀ ਹੋਈ ਵਿੱਚੋਂ ਉਹਨਾਂ ਮਾਨਤਾਨ ਜ਼ਰੂਰ ਕੀਤਾ ਜਾਊਗਾ। ਬਾਕੀ ਥਣ ਥੁਣ ਪ੍ਰੋਪਰ ਤੁਸੀਂ ਦੇਖ ਲਓ ਤਸੱਲੀ ਨਾਲ, ਮੇਰਾ ਵੀਰ ਇੱਕ ਵਾਰੀ ਵੀਡੀਓ ਦੇਖ ਲਿਓ। ਠੀਕ ਆ, ਤੇ ਫਿਰ ਗੱਲ ਬਣ ਜਾਊਗੀ। ਆਹ ਵੇਖੋ ਮਗਰ ਕੱਟੀ ਆ, ਫੀਮੇਲ ਕਾਫ। ਠੀਕ ਆ, ਠੀਕ ਆ ਜੀ। ਆਜੋ ਭਾਜੀ ਬਲਵਿੰਦਰ ਸਿੰਘ, ਅਗਲੀ ਆਪਣੇ ਕੋਲ ਇਹ ਆ ਗਈ ਮੱਝ, ਇਹ ਗੱਭਣ ਆ ਗਈ, ਇਹ ਸੂਏ।
ਹਾਂਜੀ, ਇਹ ਗੱਭਣ ਜੀ, ਇਹਦੀ ਵੀ ਮੈਂ ਦੀ ਬੜੀ ਤੀਜਾ ਸੂਆ ਸੂਣੀ ਆ ਤੇ 14-15 ਕਿਲੋ, 14-15 ਕਿਲੋ ਇਹਦਾ ਪੂਰੇ ਅਜੇ ਹਫ਼ਤਾ 10 ਦਿਨ ਲੈ ਜਾਣੇ ਇਹਨੇ।
ਅੱਛਾ ਅੱਛਾ ਜੀ,
ਹਾਂ, ਤੇ ਗਰੰਟੀ ਵਾਲੀ ਮੈਂ ਵੀ ਬੜੀ ਚੰਗੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਦਿਨ ਹਜੇ ਲੈ ਜੂਗੀ ਹਫਤਾ ਖੰਡ।
ਪੂਰਾ ਪੂਰਾ ਹਫ਼ਤਾ ਪੱਕਾ ਖੜਨਾ ਇਹਨੇ।
ਲਓ ਵੀ ਹਫਤਾ ਲੈ ਜੂਗੀ। ਠੀਕ ਆ ਜੀ।
ਹਾਂਜੀ,
ਤੇ ਗ੍ਰੇਡਡ ਦੇ ਵਿੱਚ ਦੋਸਤੋ ਆ ਜਾਂਦੀ ਹੈ। ਠੀਕ ਆ। ਮਗਰਲੇ ਪੈਰ ਧੋਤੇ ਆ, ਅੱਖਾਂ ਦੇ ਵਿੱਚ ਜਵਾਬ, ਮੱਥਾ ਬੱਲਾ ਤੇ ਪਤਲੇ ਪਿੰਡੇ ਦੇ ਵਿੱਚ ਆ। ਬਾਕੀ ਥਣ ਥੁਣ ਦੀ ਤੁਹਾਨੂੰ ਕੁਆਲਿਟੀ ਵਿਖਾਉਣੇ ਨੇੜੇ ਤੋਂ, ਆਹ ਦੇਖੋ। ਠੀਕ ਆ। ਸੋ ਪੂਰਾ ਹਫਤਾ ਹਜੇ ਬਾਕੀ ਆ। ਤੇ ਆਹ ਥਣ ਜੀ। ਠੀਕ ਆ, ਲਿਆਓ ਐ ਨੂੰ ਕਰ ਦੋ ਇੱਕ ਦੋ ਐ ਨੂੰ।
ਉਧਰ ਮੈਨੂੰ ਕਰਾਂ ਮਾੜੀ ਜੀ।
ਹਾਈਟ ਜਿਹੜੀ ਦੋਸਤੋ ਮੀਡੀਅਮ, ਪਹਿਲਾਂ ਜਿਹੜੀ ਇੱਕ ਤੁਹਾਨੂੰ ਮੱਝ ਦਿਖਾਈ ਹੈ ਦੋਸਤੋ, ਉਹਦਾ ਕੱਦ ਜਿਹੜਾ ਬਹੁਤ ਸੋਹਣਾ ਵੱਡੇ ਕੱਦ ਦੀ ਆ, ਇਹ ਮੀਡੀਅਮ ਹਾਈਟ ਦੇ ਵਿੱਚ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਆ। ਰਾਜੀ ਤੁਹਾਨੂੰ ਵਿਖਾ ਦਿੰਦੇ ਆ, ਰਾਜੀ ਸੋਹਣੀ ਆ ਜਿੰਨੇ ਵੀ ਆ, ਪਲੀ ਪੁਲੀ ਚੰਗੀ ਆ।
ਬੈਠੋ ਬੈਠੋ
ਠੀਕ ਆ। ਪੁੱਠੇ ਪਾਠੇ ਤੁਸੀਂ ਇਹਦਾ ਅੰਦਾਜ਼ਾ ਲਗਾ ਸਕਦੇ ਜੀ। ਠੀਕ ਆ। ਬਾਕੀ ਲਾਏ ਬਣਾਏ ਪਈ ਆ, ਹਜੇ ਹਫਤਾ ਖੰਡ ਖੁੱਲ੍ਹਾ ਸਮਾਂ ਲੈ ਜਾਊਗੀ। ਖੋਲ ਕੇ ਇਹਨੂੰ ਵੀ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਸੁਮਨ ਤੋਰ ਹੈ, ਤੋਰ ਖੋਲ ਦੇ।
ਲਿਆਓ ਜੀ। ਠੀਕ ਆ।
ਸੋ ਦੋਸਤੋ, ਬਾਕੀ ਪਸ਼ੂ ਜਿੰਨਾ ਦੱਸਿਆ ਜਾਊਗਾ ਓਨਾ ਪ੍ਰੋਪਰ ਨਿਕਲੂਗਾ, ਠੀਕ ਆ ਜੀ। ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਨਲਾਈਨ ਤੁਸੀਂ ਖਰੀਦਣੀ ਚਾਹੁੰਦੇ ਉਹ ਵੀ ਤੁਸੀਂ ਆਪਦੀ ਬੇਧੜਕ ਹੋ ਕੇ ਖਰੀਦ ਸਕਦੇ ਜੇ।
ਸਹੀ ਤੋਰੀ ਸਹੀ ਜੇ ਸਹੀ ਜੇ।
ਵੀਡੀਓ ਕਾਲ ਤੋਂ ਵੀ ਤੁਸੀਂ ਤਸੱਲੀ ਕਰ ਸਕਦੇ ਦੋਸਤੋ। ਜਰੀਆ ਸੋਸ਼ਲ ਮੀਡੀਆ ਦਾ ਵੀ ਅੱਜ ਕੱਲ੍ਹ ਬਹੁਤ ਹੈਗਾ, ਕੋਈ ਦੂਰ ਦਰਾਡੇ ਬੈਠਾ, ਜਿੱਦਾਂ ਆਪਾਂ ਬਿਲਕੁਲ ਤੁਹਾਨੂੰ ਕੋਈ ਪਸ਼ੂ ਦਿਖਾ ਦੇਣਾ, ਉਸੇ ਤਰੀਕੇ ਨਾਲ ਤੁਸੀਂ ਘਰ ਆਣ ਕੇ ਜਿਹੜੀ ਦੋਸਤੋ, ਜਿਹੜਾ ਕੋਈ ਵੀਰ ਤਸੱਲੀ ਕਰਨਾ ਚਾਹੁੰਦਾ ਘਰ ਆਣ ਕੇ, ਜਿਹੜਾ ਕੋਈ ਵੀਰ ਆਨਲਾਈਨ ਖਰੀਦਣਾ ਚਾਹੁੰਦਾ ਵੀਡੀਓ ਕਾਲ ਤੇ ਵੀ ਤੁਸੀਂ ਜਿਹੜੀ ਆ ਤਸੱਲੀ ਆਪਣੀ ਆ ਕਰ ਸਕਦੇ ਜੇ, ਠੀਕ ਆ ਜੀ।
ਹੋਰ ਤਗੜੀਆਂ ਫੌਜਾਂ। ਪੀਣਾ ਪਾਣੀ ਪੂਣੀ
ਪਸ਼ੂ ਦੀ ਤਪਾਈ ਕਰਵਾ ਕੇ, ਜਿਹੜਾ ਪਸ਼ੂ ਸੂਇਆ ਉਹਦੀ ਚਵਾਈ ਕਰਕੇ।
ਹੈਗੀ ਇੱਕ ਮੈਂ ਉਹਦੇ ਕੋਲ ਵੀ। ਤੋਰ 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 ਦੇ।
ਚਲ
ਦੇਣ ਨੇ ਹਫਤਾ 10 ਦਿਨ ਲੈ ਜਾਣੇ ਆ।
ਆ ਲੈ ਜੂ ਆਦੇ ਖੁੱਲੇ ਡੁੱਲੇ ਦਿਨ, ਹਫਤਾ ਹਫਤਾ 10 ਦਿਨ ਬੰਨੇ ਆ ਜੀ, ਠੀਕ ਆ।
ਹਫਤਾ ਲੈ ਜੇ, 9 ਦਿਨ ਲੈ ਜੇ, 10 ਦਿਨ ਲੈ ਜੇ, ਲੈ ਜੇ। ਹਾਂਜੀ ਹਾਂਜੀ।
ਹਫਤਾ 10 ਦਿਨ ਦੋਸਤੋ ਲੈ ਜੂਗੀ। ਤੇ ਕਿੰਨਾ ਭਾਈ ਬਲਵਿੰਦਰ ਸਿੰਘ, ਕਿੰਨਾ ਇਹਦੀ ਡਿਮਾਂਡ ਮੁੱਲ?
ਹਾਂ, ਸੰਧੂ ਸਾਹਿਬ, ਇਹਦੀ ਡਿਮਾਂਡ 85 ਤੇ 3 ਲੈਸ ਕਰ ਦਾਂਗੇ, 82 ਦੀ ਦੇ ਦਾਂਗੇ।
ਹਾਂ, 82 ਦੀ।
ਹਾਂਜੀ,
ਲਓ ਜੀ, 82,000 ਦੀ ਦੋਸਤੋ ਵੀਰਾਂ ਦਾ ਵੀ ਇਹ ਦੇ ਦਿਆਂਗੇ, ਠੀਕ ਆ। ਤੇ ਬਾਕੀ ਵਿੱਚੋਂ ਗੁੰਜਾਇਸ਼ ਜਿੰਨੀ ਹੋਈ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਮਾਨ ਤਾਂ ਹੋਰ ਕਰ ਦਾਂਗੇ।
ਤੇ ਚੱਡਾ ਚੁੱਡਾ ਸੋਹਣਾ ਮਾਰੂਗੀ, ਠੀਕ ਆ ਜੀ। ਚੱਡਾ ਸੋਹਣਾ ਬਣਾਊਗੀ, ਭਰੂਗੀ ਪੂਰਾ, ਠੀਕ ਆ।
ਬਹੁਤ ਜ਼ਿਆਦਾ ਬਣਦੀ ਮੈਂ ਕਿ ਅਜੇ ਤਾਂ ਕੱਚੀ ਆ ਮੈਂ।
ਹਜੇ ਦਿਨ ਜਿਹੜੇ ਦੋਸਤੋ 8-10 ਦਿਨ ਵਿਚਕਾਰ ਆ ਸੰਨ 'ਚ, ਬਾਕੀ ਬਣੂਗੀ ਪੂਰਾ, ਠੀਕ ਆ ਜੀ। ਬਾਕੀ ਹਵਾਨੇ ਲੇਵੇ ਦੀ ਜਿਹੜੀ ਆ ਬਣਤਰ ਹੀ ਦੱਸ ਰਹੀ ਆ। ਆਹ ਤੁਸੀਂ ਆਪ ਦੇਖ ਲਓ, ਜਿੰਨਾ ਕੁ ਗਾਂਹ ਨੂੰ ਆ ਉਹਨਾਂ ਪਿੱਛੇ ਜਿਹੜੀ ਢਿੱਲ ਵਿਖਾ ਰਹੀ ਆ, ਸੂਹ ਦੇ ਨਾਲ ਬਿਲਕੁਲ ਸਾਰ ਦੇ ਨਾਲ ਟੱਚ ਕਰੂਗਾ ਲੇਵਾ। ਇਸ ਸਟਰਕਚਰ ਦਾ ਲੇਵਾ ਹੋਊਗਾ ਤਿਆਰ। ਬਾਕੀ ਕਬਹਿਣੀ ਵਾਲੇ ਪਾਸਿਓਂ ਤੁਸੀਂ ਇਹ ਥਣ ਵੀ ਵੇਖੋ। ਲਿਓ ਜੀ। ਅੱਛਾ, 82,000 ਦੀ ਹਾਂ ਨਾ ਹੈ, ਠੀਕ ਹੈ ਜੀ।
ਹਾਂਜੀ,
ਤੇ ਅਗਲੀ ਮੱਝ, ਅਗਲੀ ਜਿਹੜੀ ਵਹਿੜ ਆਪਣੇ ਕੋਲ ਆ,
ਵੈੜ ਆ ਗਈ, ਵੈੜ ਕੱਲ੍ਹ ਇਹ ਵੇਲੇ ਦੀ ਸੂਈ ਜੀ।
ਠੀਕ ਹੈ।
ਹਾਂ,
ਲਓ ਜੀ, ਅੱਗੇ HF breed ਦੇ ਵਿੱਚ ਵਹਿੜ ਆ। ਤੇ ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਦੂਜਾ ਦੂਜੇ ਮਗਰ ਵੱਛੀ ਬਹੁਤ ਚੰਗੀ ਜੀ।
ਦੂਜੇ ਆ। ਮਗਰ ਵੱਛੀ ਆ ਗਈ।
ਹਾਂ ਹਾਂ,
ਲਿਓ, ਮਗਰ ਵੱਛੀ ਆ, ਦੂਜਾ ਸੂਆ, ਨਾੜੂ ਬਿਲਕੁਲ ਬੱਚੇ ਦੇ ਨਾਲ। ਕੱਲ੍ਹ ਹੀ ਸੂਈ ਆਪਣੇ ਕੋਲ ਹੀ, ਸੂਈ ਸਵਾਈ ਲਿਆਂਦੀ।
ਨਹੀਂ, ਉਹ ਉੱਥੇ ਸੂਈ ਤੇ ਮੈਂ ਤਾਂ ਸ਼ਾਮੀ 3 ਕੁ ਵਜੇ ਲਿਆਂਦੀ ਹੈ।
ਅੱਛਾ, ਜੇਰ ਜੂਰ ਉੱਥੇ ਪਾਤੀ, ਠੀਕ ਆ।
ਜੇਜੂ ਦੀ ਗਰੰਟੀ ਪਾਤੀ। ਹਾਂਜੀ,
ਲਓ ਵੀ ਦੋਸਤੋ, ਦੂਜਾ ਸੂਆ, ਕੱਲ੍ਹ ਦੀ ਸੂਈ। ਤਾਂ ਬੌਲਾ ਭਾਜੀ ਬਰਿੰਦਰ ਸਿੰਘ ਕਿੰਨਾ ਕੁ ਚੋਇਆ ਦੋ ਡੰਗ ਕੋਈ ਆਪਾਂ?
ਬੋਲਾ ਬਹੁਤ ਚੰਗਾ, 16 ਕਿਲੋ ਦੀ ਗਰੰਟੀ ਹੈ ਜੀ।
ਅੱਛਾ ਜੀ, ਤੇ ਆਹ ਲਓ ਜੀ।
ਹਾਂ, 24-25 ਕਿਲੋ ਦੀ ਗਾਂ ਇਹ ਮਾਲਕ ਆ।
ਹਾਂ
ਹਾਂਜੀ, ਇਹਨਾਂ ਦੁੱਧ ਕੱਢੂ ਗਰੰਟੀ ਦੇ ਨਾਲ।
ਠੀਕ ਆ। ਨਹੀਂ, ਕੱਦ ਕਾਠ ਵੀ ਸੋਹਣਾ।
ਹਾਂ, ਚਵਾਈ ਚੁਈ ਬਹੁਤ ਚੰਗੀ ਆ।
ਸੋ ਬਿਲਕੁਲ ਪੁੱਠੇ ਪੱਠ ਤੋਂ ਦੋਸਤੋ ਬਹੁਤ ਸੋਹਣੀ ਆ, ਰਾਜੀ ਆ, ਵਜਨ ਲੋਡ ਜਿੰਨਾ ਪੂਰਾ ਬੈਠਦਾ, ਠੀਕ ਆ।
ਹਾਂ,
ਥਣ ਥੁਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆ ਲਓ, ਠੀਕ ਆ।
ਸਾਈਡ ਤੋਂ ਮੜਾ ਵਿਖਾ ਦੇ।
ਤੇ 20 ਕੁ ਲੀਟਰ ਤੋਂ ਜਿਹੜੀ ਦੋਸਤੋ ਬਾਹਰ ਪਈ ਜਾਂਦਾ ਵੀ ਚੱਲੂਗੀ, ਠੀਕ ਆ। ਹੁਣ 16 ਕੁ ਲੀਟਰ ਜਿਹੜਾ ਬੋਲਾ, ਠੀਕ ਆ। ਆ ਲਓ, ਠੀਕ ਆ ਜੀ। ਲਿਆਓ ਖੁੱਲ੍ਹ ਕੇ ਇਹਨੂੰ ਵੀ,
ਖੋਲ ਸਮਨ ਤੋਰ, ਸਹੀ ਹੈ ਸਹੀ ਹੈ।
ਠੀਕ ਆ। ਸੋ ਕੱਦ ਕਾਠ ਦੀ ਜਿਹੜੀ ਆ ਦੋਸਤੋ ਵੱਡੀ ਆ, ਉੱਚੇ ਕੱਦ ਕਾਠ ਦੇ ਵਿੱਚ ਆ, ਵਜਨ ਲੋਡ ਪੂਰਾ ਬੈਠਦਾ। ਸੋ ਮਗਰ ਵੀ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਆਹ ਗਾਂ ਅੱਗੇ ਲਈ ਫਰਸ਼ ਤੇ ਚੰਗਾ ਚੱਲ ਨੀ ਗਾਂ।
ਆਹ ਦੇਖੋ, ਠੀਕ ਆ। ਸੋ ਬਿਲਕੁਲ ਜਿਹੜਾ ਅਡਰ ਵੀ ਜਿਹੜਾ ਫਿਕਸ ਅਡਰ ਆ ਦੋਸਤੋ, ਠੀਕ ਆ, ਕੰਪੈਕਟ ਜਿਹਾ ਅਡਰ ਆ। ਵੈਸੇ ਨਾਰਮਲ ਕੋਈ ਦਰਮਿਆਨੀ ਮਾੜੀ ਮੋਟੀ ਜਿਹੜੀ ਭਲ ਭੁਲ ਵੀ ਹੋ ਸਕਦੀ ਆ, ਠੀਕ ਆ। ਬਾਕੀ ਵਿਰਲ ਕਾਫੀ ਸੋਹਣੀ ਹੈ, ਗਿੱਠ ਗਿੱਠ ਤੇ ਥਣ ਆ, ਵਿਰਲ ਕਾਫੀ ਸੋਹਣੀ ਆ। ਦੇਖੋ ਜੀ।
ਹੋ ਜਾ ਗਾਂਹ, ਹੋ ਜਾ ਗਾਂਹ। ਚੱਕਮਾ ਲਿਆ। ਚੱਲ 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 ਹੁਣ।
ਆਹ ਘੁਮਾ ਲਓ।
ਚੱਲ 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 ਚੱਲ।
ਲਓ ਜੀ, ਠੀਕ ਆ। ਤੇ ਦੂਸਰਾ ਸੂਆ, ਠੀਕ ਆ ਜੀ, ਸੈਕੰਡ ਬਿਆਂਤ। ਅਜੇ ਹੁਣ ਚਵਾਈ ਹੋਣੀ ਬਾਕੀ ਹੈ ਨਾ ਜੀ?
ਹਾਂਜੀ।
ਚਵਾਈ ਬਾਕੀ ਹੋਣੀ ਹੈ ਜੇ?
ਇਹ ਨਹੀਂ, ਤੇਰੇ ਸਵੇਰੇ ਚੋਈ ਆ ਤੇ ਤੜਕੇ ਥੋੜੀ ਚੋਈ 5 ਕੁ ਵਜੇ।
ਕਿੰਨੇ ਕੁ ਵਜੇ ਚੋਈ ਆ? ਆ ਖਾਲੀ ਅੱਜ ਸ਼ਾਮ ਨੂੰ ਕਰੋਗੇ?
ਸ਼ਾਮੀ ਕਰ ਦੇਣੀ ਖਾਲੀ ਅੱਜ। ਕਿਲੋ ਕੁ ਛੱਡੀ ਥੱਲੇ।
ਠੀਕ ਹੈ।
ਆ ਖਾਲੀ ਨਹੀਂ ਨਾ ਕਰਨੀ, ਸ਼ਾਮਾਂ ਨੂੰ ਕਰਦਾ ਖਾਲੀ।
ਠੀਕ ਆ। ਲਓ ਵੀ ਦੋਸਤੋ, ਵੈੜ ਚੰਗੀ ਆ, ਠੀਕ ਆ, ਜਿਹੜੇ ਵੀਰ ਨੇ ਖਰੀਦਣੀ ਆ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਚੰਗੀ ਵੱਛੀ ਆ। ਤੇ ਕੀ ਇਹਦਾ ਮੁੱਲ, ਕੀ ਡਿਮਾਂਡ ਕੀਤੀ ਬਾਈ ਬਲਵਿੰਦਰ ਸਿੰਘ?
ਸੰਧੂ ਸਾਹਿਬ, ਰੇਟ ਦਾ 75 ਆ ਤੇ 72 ਦੀ ਦੇ ਦਿਆਂਗੇ।
ਆ 72 ਦੀ।
72 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 72,000 ਦੇ ਵਿੱਚੋਂ ਮਾਣ ਤਾਨ, 75,000 ਡਿਮਾਂਡ। ਸੋ ਮਗਰ ਵੀ ਵੱਛੀ ਆ, ਜੋੜੀ ਦੋਸਤੋ ਬਣ ਗਈ ਆ, ਠੀਕ ਆ। ਮਗਰ ਵੀ ਵੱਛੀ ਆ, ਵੱਛੀ ਆ ਪੂਰੀ ਨਸਲ ਬਰੀਡ ਦੇ ਵਿੱਚ, ਪਿਓਰ ਜਿਹੜੀ ਮਗਰ ਵੱਛੀ ਆ HF ਦੇ ਵਿੱਚ, ਠੀਕ ਆ।
ਵੱਛੀ ਗਾਣਾ ਵੀ ਚੰਗੀ ਆ।
ਤੇ 72,000 ਇਹਦੀ ਡਿਮਾਂਡ ਆ। ਤੇ ਇਹ ਜਿਹੜੀ ਦੋਸਤੋ ਇੱਕ ਵਹਿੜ ਆ, ਦੋ ਮੱਝਾਂ ਸੀ ਵੀਰ ਦੇ ਕੋਲ, ਇੱਕ ਸੂਈ ਹੈ ਤੇ ਇੱਕ ਗੱਭਣ, ਠੀਕ ਆ। ਹੋਰ ਭਾਜੀ ਬਲਵਿੰਦਰ ਸਿੰਘ?
ਬਸ ਕਿਰਪਾ ਤੁਹਾਡੇ ਨਾਲ ਤੁਰੇ ਫਿਰਦੇ ਆ।
ਚਲੋ ਸ਼ੁਕਰ ਮਾਲਕ ਦਾ। ਨੰਬਰ ਦੇ ਦਈਏ ਆਪਣੇ।
ਨੰਬਰ ਹੈਗਾ 98146 05381।
ਹਾਂਜੀ। ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਬਲਵਿੰਦਰ ਸਿੰਘ ਸੰਧੂ ਹੋਰੀ। ਪਿੰਡ ਵਲਟੋਹੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਤਿੰਨ ਐਨੀਮਲ ਸੀਗੇ, ਤਿੰਨੇ ਐਨੀਮਲ ਜਿਹੜੇ ਵਿਕਾਊ ਆ। ਸੋ ਇੱਕ ਬਿਲਕੁਲ ਮੱਝ ਗੱਭਣ ਤੇ ਦੋਵੇਂ ਪਸ਼ੂ ਜਿਹੜੇ ਦੋਸਤੋ ਸੂਏ ਨੇ। ਤਸੱਲੀ ਤੁਸੀਂ ਘਰ ਆਣ ਕੇ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।